ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਦੁਪਹਿਰ ਦਾ 3:15 ਦਾ, 3:15 ਦਾ ਟਾਈਮ ਹੈ। ਮੈਂ ਨਾ ਥੋੜ੍ਹੇ ਜਿਹੇ ਕੱਪੜੇ ਪ੍ਰੈਸ ਕਰਕੇ ਹਟੀ ਸੀ ਇੱਧਰ ਰੂਮ ਵਿੱਚ। ਕੱਲ੍ਹ ਸ਼ਾਮ ਨੂੰ ਧੋਤੇ ਸੀਗੇ, ਪੰਜ ਚਾਰ ਕੱਪੜੇ ਸੀ, ਜ਼ਿਆਦਾ ਨਹੀਂ ਸੀ। ਮੈਂ ਕਿਹਾ ਚਲੋ ਪ੍ਰੈਸ ਵੀ ਕਰ ਲਾਂ, ਪ੍ਰੈਸ ਵਾਲਾ ਕੰਮ ਵੀ ਖਤਮ ਹੋ ਜੂ, ਕੱਲ੍ਹ ਦੇ ਐਂ ਪਏ ਸੀਗੇ। ਕੱਲ੍ਹ ਸੁਬਾਹ ਵੀ ਮੇਰਾ ਟਾਈਮ ਨਹੀਂ ਲੱਗਾ ਕਿਉਂ ਧੋਤੇ ਕੱਲ੍ਹ ਸ਼ਾਮ ਨੂੰ ਸੀਗੇ, ਤੇ ਹੁਣ ਪ੍ਰੈਸ ਕਰਤੇ। ਤੇ ਹੁਣ ਮੈਂ ਚੱਲਦੀ ਹਾਂ ਕਿਚਨ ਵਿੱਚ, ਮੈਂ ਕਰਦੀ ਹਾਂ ਆਪਣੀ ਚਾਹ। ਪਹਿਲਾਂ ਪਾਣੀ ਦਾ ਗਲਾਸ ਪੀਂਦੀ ਹਾਂ, ਫਿਰ ਮੈਂ ਚਾਹ ਪੀਂਦੀ, ਕਿਉਂਕਿ ਲੰਚ ਤੋਂ ਬਾਅਦ ਮੈਂ ਪਾਣੀ ਨਹੀਂ ਪੀਤਾ ਹੈਗਾ। ਤੇ ਤੁਹਾਡੇ ਨਾਲ ਇੱਕ ਲਾਸਟ ਵੀਡੀਓ 'ਚ ਮੈਂ ਕਿਨੂਆ ਦੀ ਰੈਸਪੀ ਸ਼ੇਅਰ ਕਰੀ ਸੀਗੀ, ਉਹ 'ਚ ਕਈ ਭੈਣਾਂ ਦੇ ਕਮੈਂਟ ਆਏ ਕਿ ਕਿਨੂਆ ਕੀ ਹੁੰਦਾ, ਇਹ ਬਾਜਰੇ ਵਾਂਗੂ ਲੱਗਦਾ ਦੇਖਣ 'ਚ। ਉਹ ਕਿਨੂਆ ਬਰੀਕ ਬਰੀਕ ਬਾਜਰੇ ਵਾਂਗੂ ਨੂੰ ਉਹਦੇ ਦਾਣੇ ਹਨ ਕਿਨੂਆ ਤੇ, ਪਰ ਇਹ ਗ੍ਰੇਨ ਹੁੰਦਾ, ਗ੍ਰੇਨ ਹੁੰਦਾ। ਤੁਸੀਂ ਗੂਗਲ 'ਤੇ ਸਰਚ ਕਰਕੇ ਦੇਖੋ, ਮੈਂ ਵੀ ਗੂਗਲ 'ਤੇ ਸਰਚ ਕਰ ਰਹੀ ਹੈ। ਪਹਿਲਾਂ ਮੈਨੂੰ ਆਈ ਸੀ ਮਿਲਟ ਹੁੰਦਾ, ਪਰ ਮਿਲਟ ਬਹੁਤ ਤਰ੍ਹਾਂ ਦੇ ਹੁੰਦੇ ਨੇ। ਮੈਂ ਵੀ ਹੁਣ ਉਹ ਦੇਖ ਰਹੀ ਸੀ, ਮਿਲਟ ਹੁੰਦਾ sorghum millet, finger millet, Amaranth millet, kodo millet, ਹੈ ਨਾ, ਬਹੁਤ ਤਰ੍ਹਾਂ ਦੇ ਹੁੰਦੇ ਨੇ। ਬਾਜਰਾ ਵੀ ਮਿਲਟ 'ਚ ਆ ਜਾਂਦਾ, ਜਵਾਰ ਵੀ ਮਿਲਟ 'ਚ ਆ ਜਾਂਦਾ ਗਾ, ਪਰ ਉਹ ਕਿਨੂਆ ਕਹਿੰਦੇ ਮਿਲਟ ਨਹੀਂ ਹੈਗਾ, ਕਿਨੂਆ ਗ੍ਰੇਨ ਹੈਗਾ। ਜੋ ਵੀ ਹੁੰਦਾ ਹੈਲਦੀ ਹੁੰਦਾ, ਪ੍ਰੋਟੀਨ ਰਿਚ ਹੁੰਦਾ, ਟੇਸਟੀ ਵੀ ਹੁੰਦਾ ਖਾਣ ਵਿੱਚ। ਤੁਸੀਂ ਟਰਾਈ ਕਰ ਸਕਦੇ ਹੋਗੇ, ਹੈ ਨਾ। ਜੇ ਮਿਲਟਸ ਮੈਨੂੰ ਕਿਤੋਂ ਮਿਲਦੇ ਨਹੀਂ ਹੈਗੇ, ਮੈਂ ਜੇ ਕਿਤੇ ਮਿਲ ਗਏ ਤਾਂ ਮੈਂ ਮਿਲਟਸ ਵੀ ਜ਼ਰੂਰ ਮੈਂ ਟਰਾਈ ਕਰੂੰਗੀ ਇਹਨਾਂ ਨੂੰ ਵੀ, ਹੈ ਨਾ, ਵੀ ਇਹਨਾਂ ਦੇ ਮਿਲਟਸ ਦੀ ਖਿਚੜੀ ਬਣਾ ਸਕਦੇ ਆਪਾਂ। ਮਿਲਟਸ ਨੂੰ ਪੀਸ ਕੇ ਇਹਨਾਂ ਦਾ ਆਟਾ ਬਣਾ ਕੇ ਰੱਖ ਲਓ, ਇਹਦੀ ਰੋਟੀ ਵੀ ਬਣਾ ਸਕਦੇ ਆਪਾਂ। ਜਿਵੇਂ ਜਵਾਰ ਬਾਜਰਾ ਤਾਂ ਮਿਲਟਸ ਮਿਲ ਜਾਂਦੇ ਨੇ ਤਾਂ ਈਜ਼ੀਲੀ, ਪਰ ਹੋਰ ਨਹੀਂ ਮਿਲਦੇ, ਕਾਮਨ ਕਾਮਨ ਜਿਹੇ ਮਿਲਦੇ ਨੇਗੇ, ਹੈ ਨਾ, ਸਾਰੇ ਤਰ੍ਹਾਂ ਦੇ ਨਹੀਂ ਮਿਲਦੇ ਹੈਗੇ। ਅਤੇ ਜਿਹੜਾ ਹੈਗਾ ਕੋਦੋ ਮਿਲਟ, ਇਹ ਵੀ ਮੈਂ ਕਦੇ ਮਿਲਿਆ ਨਹੀਂ ਹੈਗਾ ਮੈਨੂੰ ਕਦੇ ਵੀ। ਜਾਂ ਰਾਗੀ ਮਿਲ ਜਾਂਦਾ, ਰਾਗੀ ਨੂੰ ਫਿੰਗਰ ਮਿਲਟ ਕਹਿੰਦੇ ਨੇ, ਰਾਗੀ ਵੀ ਮਿਲ ਜਾਂਦਾ, ਜਵਾਰ ਬਾਜਰਾ ਮਿਲ ਜਾਂਦਾ। ਅਤੇ ਇਹਦੇ ਵਿੱਚ ਕੁੱਟੂ ਬਕਵੀਟ ਮਿਲਟ ਕਹਿੰਦੇ ਨੇ ਕੁੱਟੂ ਨੂੰ, ਕੁੱਟੂ ਸ਼ਾਇਦ ਬੇਸਨ ਨਾ ਹੋਵੇ, ਪਤਾ ਨਹੀਂ, ਮੈਨੂੰ ਇੰਨੀ ਜ਼ਿਆਦਾ ਨੌਲੇਜ ਵੀ ਨਹੀਂ ਮੈਂ ਮਿਲਟਸ, ਕਿਉਂਕਿ ਇੰਨੇ ਜ਼ਿਆਦਾ ਆਪਣੇ ਕਨੀ ਇੱਧਰ ਕਾਮਨ ਨਹੀਂ ਹੈਗੇ। ਜਿਹੜੇ ਕਾਮਨ ਜਿਹਨੇ ਰਾਗੀ, ਜਵਾਰ, ਬਾਜਰਾ ਸਿਰਫ ਉਹੀ ਮਿਲਦੇ ਨੇ। ਅਤੇ ਆਪਾਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਵੀ ਮਿਕਸ ਕਰਕੇ ਆਪਾਂ ਰੋਟੀ ਖਾ ਸਕਦੇ ਹਾਂ। ਅੱਛਾ, ਇਹ ਵੀ ਕਨਫਿਊਜ਼ਨ ਹੁੰਦੀ ਆ, ਆਪਾਂ ਜਿਵੇਂ ਵੀਡੀਓਜ਼ ਦੇਖਦੇ ਹਾਂ ਨਾ, ਕਿਸੇ ਵੀਡੀਓ ਵਿੱਚ ਕੋਈ ਵੈਦ ਦੱਸ ਰਹੇ ਨੇ ਕਦੇ ਵੀ ਤੁਸੀਂ ਮਲਟੀਗ੍ਰੇਨ ਰੋਟੀ ਨਾ ਖਾਓ, ਮਿਕਸ ਕਰਕੇ ਨਾ ਖਾਓ ਸਾਰੇ ਰੋਟੀਆਂ। ਕੋਈ ਕਹਿੰਦਾ ਮਲਟੀਗ੍ਰੇਨ ਖਾਓ, ਡਾਈਟੀਸ਼ੀਅਨ ਕਈ ਦੱਸ ਰਹੇ ਨੇ ਵੀ ਤੁਸੀਂ ਮਲਟੀਗ੍ਰੇਨ ਰੋਟੀ ਖਾਓ, ਆਟੇ ਕਈ ਤਰ੍ਹਾਂ ਦੇ ਮਿਕਸ ਕਰਕੇ ਫੇਰ ਖਾਓ। ਬਹੁਤ ਆਪਾਂ ਨੂੰ ਸੋਸ਼ਲ ਮੀਡੀਆ ਬਹੁਤ ਕਨਫਿਊਜ਼ ਕਰ ਰਿਹਾ, ਪਰ ਮੈਂ ਇਹ ਕਹੂੰਗੀ ਜਿਹੜੀ ਚੀਜ਼ ਤੁਹਾਡੀ ਬਾਡੀ ਨੂੰ ਸੂਟ ਕਰਦੀ ਹੈ ਖਾ ਲਓ, ਹੈ ਨਾ। ਜੇ ਤੁਹਾਨੂੰ ਦੋ ਤਿੰਨ ਤਰ੍ਹਾਂ ਦੇ ਆਟੇ ਮਿਕਸ ਕਰਕੇ ਰੋਟੀ ਤੁਹਾਨੂੰ ਸੂਟ ਕਰਦੀ ਹੈ ਖਾ ਲਓ, ਜੇ ਤੁਹਾਨੂੰ ਸੂਟ ਨਹੀਂ ਕਰਦੀ, ਤੁਹਾਨੂੰ ਕੋਈ ਪ੍ਰੋਬਲਮ ਆ ਤਾਂ ਨਾ ਖਾਓ। ਆਪਦੀ ਬਾਡੀ ਦੇਖੋ, ਹੈ ਨਾ, ਜਿਹੜੀ ਚੀਜ਼ ਤੁਹਾਨੂੰ ਸੂਟ ਕਰਦੀ ਉਹ ਖਾਓ। ਜਿਵੇਂ ਮੈਂ ਵੀ ਹੁਣ ਜੋ ਚੀਜ਼ਾਂ ਖਾਂਦੀ ਹਾਂ, ਤੁਸੀਂ ਕਹਿ ਰਹੇ ਹੋ ਵੀ ਮੈਨੂੰ ਸਾਡੇ ਨਾਲ ਬ੍ਰੇਕਫਾਸਟ ਸ਼ੇਅਰ ਕਰਿਆ ਕਰੋ, ਅਸੀਂ ਤੁਹਾਨੂੰ ਦੇਖ ਦੇਖ ਕੇ ਵੀ ਉਹ ਚੀਜ਼ਾਂ ਖਾਂਦੇ ਹਾਂ, ਹੈ ਨਾ, ਵੀ ਸਾਨੂੰ ਸਿੱਖਣ ਨੂੰ ਮਿਲਦਾ ਥੋੜ੍ਹੀ, ਤੁਹਾਨੂੰ ਵੀ ਨੌਲੇਜ ਮਿਲਦੀ ਹੈ ਫੂਡ ਬਾਰੇ, ਵੀ ਤੁਸੀਂ ਜੋ ਖਾਂਦੇ ਹੋ ਵੀ ਚਲੋ ਇਹ ਚੀਜ਼ਾਂ weight loss 'ਚ ਹੈਲਪ ਕਰਦੀਆਂ ਨੇ। ਪਰ ਮੈਂ ਇਹ ਕਹੂੰਗੀ ਮੈਨੂੰ ਦੇਖੋ, ਟਰਾਈ ਕਰੋ, ਪਰ ਜਿਹੜੀ ਚੀਜ਼ ਤੁਹਾਡੀ ਬਾਡੀ ਨੂੰ ਸੂਟ ਕਰਦੀ ਹੈ ਉਹ ਖਾਓ, ਕਿਉਂਕਿ ਹਰ ਇੱਕ ਦੀ ਬਾਡੀ ਟਾਈਪ ਡਿਫਰੈਂਟ ਹੁੰਦੀ ਹੈ, ਹੈ ਨਾ। ਮੇਬੀ ਉਹ ਚੀਜ਼ ਮੈਂ ਖਾ ਰਹੀ ਮੇਰੀ ਬਾਡੀ ਨੂੰ ਸੂਟ ਕਰਦੀ ਹੋਵੇ, ਤੁਸੀਂ ਖਾਓ ਤੁਹਾਡੀ ਬਾਡੀ ਨੂੰ ਸੂਟ ਨਾ ਕਰੇ। ਇਸ ਲਈ ਟਰਾਈ ਕਰੋ, ਪਰ ਜੇ ਤੁਹਾਡੀ ਬਾਡੀ ਨੂੰ ਸੂਟ ਕਰਦੀ ਹੈ ਤਾਂ ਖਾਓ, ਜੇ ਤੁਹਾਡੀ ਬਾਡੀ ਨੂੰ ਨਹੀਂ ਸੂਟ ਕਰਦੀ ਤਾਂ ਨਾ ਖਾਓ, ਕਿਉਂਕਿ ਸਭ ਦੀ ਬਾਡੀ ਡਿਫਰੈਂਟ ਹੁੰਦੀ ਆ।
ਡਿਫਰੈਂਟ ਨੇਚਰ ਹੁੰਦੀ ਹਰ ਇੱਕ ਦੀ ਬਾਡੀ ਦੀ, ਹਰ ਇੱਕ ਦੀ ਸਟਮਕ ਸਾਰਾ ਕੁਛ ਈਜ਼ੀਲੀ ਡਾਈਜੈਸਟ ਨਹੀਂ ਕਰ ਸਕਦੀ, ਹੈ ਨਾ। ਸੋ ਇਸ ਤਰ੍ਹਾਂ ਹੋ ਜਾਂਦੀ ਹੈ ਗੱਲ, ਕਈ ਚੀਜ਼ਾਂ ਕਿਸੇ ਨੂੰ ਸੂਟ ਕਰਦੀਆਂ, ਕਈ ਨਹੀਂ ਕਰਦੀਆਂ। ਅਤੇ ਮੈਂ ਵੀ ਸੋਸ਼ਲ ਮੀਡੀਆ ਤੋਂ ਹੀ, ਵੀਡੀਓਜ਼ ਤੋਂ ਹੀ ਮੈਂ ਆਈਡੀਆਸ ਲੈਂਦੀ ਹੁੰਦੀ ਹਾਂ, ਹੈ ਨਾ, ਵੀ ਬ੍ਰੇਕਫਾਸਟ ਵਿੱਚ ਆਪਾਂ ਨੂੰ ਕੀ ਲੈਣਾ ਚਾਹੀਦਾ, ਲੰਚ ਵਿੱਚ ਕੀ ਲੈਣਾ ਚਾਹੀਦਾ, ਡਿਨਰ ਵਿੱਚ ਕੀ ਲੈਣਾ ਚਾਹੀਦਾ। ਬ੍ਰੇਕਫਾਸਟ ਵੀ ਮੇਰਾ ਈਜ਼ੀਲੀ ਹੋ ਜਾਂਦਾ, ਲੰਚ ਵੀ ਹੋ ਜਾਂਦਾ, ਡਿਨਰ ਮੈਨੂੰ ਸੋਚਣਾ ਪੈਂਦਾ, ਡਿਨਰ ਬਹੁਤ ਔਖਾ ਮੈਨੂੰ ਸੋਚਣਾ ਪੈਂਦਾ, ਕਿਉਂਕਿ ਡਿਨਰ ਵਿੱਚ ਬਹੁਤ ਜ਼ਿਆਦਾ ਆਪਸ਼ਨਸ ਨਹੀਂ ਹੁੰਦੀਆਂ। ਹਰੀਆਂ ਸਬਜ਼ੀਆਂ ਹੁੰਦੀਆਂ, ਸਬਜ਼ੀਆਂ ਆਪਾਂ ਕਿੰਨੀਆਂ ਖਾਵਾਂਗੇ ਰੋਜ਼ ਰੋਜ਼, ਕਿੰਨੀਆਂ ਕੁ ਸਬਜ਼ੀਆਂ ਖਾ ਲਾਂਗੇ, ਹੈ ਨਾ, ਕਿਉਂਕਿ ਇੰਨੀਆਂ ਸਬਜ਼ੀਆਂ ਆਪਣੇ ਕੋਲ ਅਵੇਲੇਬਲ ਨਹੀਂ ਹੁੰਦੀਆਂ ਘਰ, ਇੱਕ ਸਬਜ਼ੀ ਹੋਊ, ਦੋ ਹੋਊ ਅਤੇ ਸੈਲਡ ਹੋਊਗਾ, ਇਹ ਕਾਮਨ ਚੀਜ਼ਾਂ ਨੇ। ਜਾਂ ਚੀਲਾ ਬਣਾ ਸਕਦੇ ਹਾਂ, ਖਿਚੜੀ ਬਣਾ ਸਕਦੇ ਹਾਂ, ਕਿਨੂਆ ਵੀ ਮੈਂ ਹੁਣ ਬਣਾਇਆ ਸੀ, ਕਿਨੂਆ ਵੀ ਆਪਸ਼ਨ ਹੋ ਗਈ, ਉਹ ਵੀ ਬਣਾ ਸਕਦੇ, ਖਾਣ 'ਚ ਵੀ ਟੇਸਟੀ ਲੱਗਦਾ। ਹਾਂ, ਬਾਕੀ ਇਹ ਹੁੰਦਾ ਡਿਨਰ ਨਾ ਬਹੁਤ ਹਲਕਾ, ਲਾਈਟ, ਈਜ਼ੀ ਟੂ ਡਾਈਜੈਸਟ ਹੋਣਾ ਚਾਹੀਦਾ। ਜੇ ਆਪਾਂ ਡਿਨਰ ਹੈਵੀ ਕਰ ਲਾਂਗੇ ਜਾਂ ਕੋਈ ਚੀਜ਼ ਇਹੋ ਜਿਹੀ ਖਾ ਲਾਂਗੇ, ਆਪਣੀ ਸਟਮਕ 'ਤੇ ਹੈਵੀ ਹੋ ਜੂ, ਨੈਕਸਟ ਡੇ ਫਿਰ ਆਪਣਾ weight ਵੱਧ ਜਾਂਦਾ ਘਟਾਉਣ ਦੀ ਬਜਾਏ। ਇਸ ਲਈ ਡਿਨਰ ਬਹੁਤ ਧਿਆਨ ਨਾਲ ਸੋਚਣਾ ਪੈਂਦਾ ਵੀ ਡਿਨਰ ਕੀ ਖਾਈਏ, ਅਤੇ ਆਪਣਾ ਡਿਨਰ ਜਲਦੀ ਕਰੀਏ ਟਾਈਮ ਨਾਲ ਅਤੇ ਬਹੁਤ ਲਾਈਟ ਕਰੀਏ, ਤਾਂ ਕਿ ਜਦ ਨੂੰ ਆਪਾਂ ਸੋਈਏ ਆਪਣਾ ਡਿਨਰ ਆਪਾਂ ਡਾਈਜੈਸਟ ਕਰ ਚੁੱਕੇ ਹੋਈਏ। ਤੋ ਚੱਲਦੇ ਹੁਣ ਮੈਂ ਕਿਚਨ ਵਿੱਚ ਬਣਾਉਣੀ ਹੈ ਚਾਹ। ਹੁਣ ਮੈਂ ਕਰ ਲਈ ਆਪਣੇ ਲਈ ਚਾਹ ਵਿਦ ਬਿਸਕਿਟਸ। ਆਟੇ ਵਾਲੇ ਬਿਸਕਿਟਸ ਮੈਂ ਖਾਂਦੀ ਹੁੰਦੀ, ਦੂਸਰੇ ਮੈਂ ਪੈਕਟਸ ਵਾਲੇ ਅਸੀਂ ਲਿਆਉਂਦੇ ਤਾਂ ਹੈਗੇ ਆ, ਪਰ ਉਹ ਨਹੀਂ ਖਾਂਦੀ। ਕੀ ਕਹਿਣਾ, ਕਦੇ ਇੱਕ ਬਿਸਕਿਟ ਲੈ ਲਾਂ ਕਦੇ ਚੇਂਜ ਵਾਸਤੇ ਜਸਟ। ਚਾਹ ਪੀਣ ਤੋਂ ਬਾਅਦ ਮੈਂ ਤਿਆਰ ਕਰ ਲਿਆ ਸੀ ਪੀਜ਼ਾ। ਪੀਜ਼ਾ ਦੇ ਉੱਪਰ ਸਬਜ਼ੀਆਂ ਲਗਾਤੀਆਂ, ਕੌਰਨ ਲਗਾਤੀ, ਚੀਜ਼ ਇਹਦੇ ਉੱਪਰ ਮੈਂ ਹਜੇ ਲਗਾਉਣੀ ਆ। ਮੈਂ ਕਿਹਾ ਚੱਲ ਇੱਕ ਵਾਰ ਵੀਡੀਓ 'ਚ ਥੋੜ੍ਹੀ ਸ਼ੂਟ ਕਰ ਲਈਏ। ਬੇਸ ਲਿਆਂਦੇ ਨੂੰ ਨਾ ਕਈ ਦਿਨ ਹੋ ਗਏ ਸੀ, 2 ਦਿਨ ਹੋ ਗਏ ਸੀ ਬੇਸ ਲਿਆਂਦੇ ਨੂੰ, ਪੈਕੇਟ ਬੰਦ ਪਿਆ ਸੀ। ਦਵਿੰਦਰ ਕਹਿ ਰਹੇ ਸੀ ਪੀਜ਼ਾ ਬਣਾ ਲਓ, ਪਰ ਉਹ ਘਰੇ ਨਹੀਂ ਖੜ੍ਹਦੇ ਸੀ, ਪੀਜ਼ਾ ਬਣਾਵਾਂ ਵੀ ਕਦੇ ਕਦੋਂ, ਹੈ ਨਾ। ਮੈਨੂੰ ਐਂ ਸੀ ਘਰੇ ਰੁਕਣ ਖੜ੍ਹਨ ਤਾਂ ਮੈਂ ਪੀਜ਼ਾ ਬਣਾਵਾਂ ਫਿਰ। ਅਤੇ ਫਾਈਨਲੀ ਅੱਜ ਫਿਰ ਉਹ ਘਰੇ ਹੀ ਸੀਗੇ, ਉਹ ਕਰ ਰਹੇ ਸੀ ਰੈਸਟ, ਕਹਿੰਦੇ ਸੀ ਮੈਨੂੰ ਘੰਟੇ ਕੁ ਨੂੰ ਉਠਾ ਦੀ, ਜੋ ਪੀਜ਼ਾ ਤਿਆਰ ਕਰਕੇ ਫਿਰ ਮੈਨੂੰ ਉਠਾ ਲਈ। ਅਤੇ 4 ਕੁ ਵਜੇ ਦਾ ਟਾਈਮ ਸੀ, ਮੈਂ ਬਣਾਉਣ ਲੱਗੀ ਸੀ ਪੀਜ਼ਾ। ਏਅਰ ਫਰਾਇਰ ਵਿੱਚ ਬਣਾਉਂਗੀ, ਬਹੁਤ ਜਲਦੀ ਬਣ ਜਾਂਦਾ, ਬਹੁਤ ਟੇਸਟੀ ਬਣਦਾ ਔਰ ਉੱਤੋਂ ਚੀਜ਼ ਦਾ ਕਲਰ ਬਹੁਤ ਅੱਛਾ ਹੋ ਜਾਂਦਾ ਇਹਦੇ ਵਿੱਚ, ਟੇਸਟ ਬਹੁਤ ਅੱਛਾ ਹੁੰਦਾ ਔਰ ਖੁਸ਼ਬੂ ਸਾਰੇ ਘਰ 'ਚ ਹੀ ਫੈਲ ਜਾਂਦੀ ਆ। ਤੰਦੂਰੀ ਜਿਹੀ ਖੁਸ਼ਬੂ ਏਅਰ ਫਰਾਇਰ ਦੀ ਪੀਜ਼ਾ ਦੀ ਬਹੁਤ ਅੱਛੀ ਲੱਗਦੀ ਹੈ। ਮੈਂ ਨਹੀਂ ਖਾਊਂਗੀ, ਸਿਰਫ ਮੰਮੀ ਅਤੇ ਦਵਿੰਦਰ ਖਾਣਗੇ, ਮੈਂ ਆਏਂ ਨਹੀਂ ਖਾਊਂਗੀ ਕਿਉਂਕਿ ਇਹਦੇ ਉੱਪਰ ਪਿਆਜ਼, ਸ਼ਿਮਲਾ ਮਿਰਚ, ਉਹੀ ਸਬਜ਼ੀਆਂ ਨੇ। ਇਹ ਸਬਜ਼ੀਆਂ ਮੈਂ ਰੋਜ਼ ਖਾਂਦੀ ਹਾਂ, ਚੀਲਿਆਂ ਵਿੱਚ ਪਾ ਕੇ, ਓਮਲੇਟ ਵਿੱਚ ਪਾ ਕੇ, ਹੈ ਨਾ, ਖਿਚੜੀ ਵਿੱਚ ਪਾ ਕੇ, ਇਹ ਸਬਜ਼ੀਆਂ ਮੈਂ ਹਰ ਰੋਜ਼ ਹੀ ਖਾਂਦੀ ਹਾਂ। ਪਨੀਰ 'ਚ ਪਾ ਲਿਆ, ਕਦੇ ਕਾਸੇ 'ਚ ਪਾ ਲਿਆ, ਇਸ ਕਰਕੇ ਮੈਨੂੰ ਕੋਈ ਬਾਹਲੀ ਨਵੀਂ ਜਿਹੀ ਚੀਜ਼ ਨਹੀਂ ਲੱਗਦੀ ਇਹ। ਪਰ ਬਾਹਰ ਅੰਦਰ ਜਾਈਏ ਤਾਂ ਫਿਰ ਮੈਂ ਖਾ ਲੈਂਦੀ ਹੁੰਦੀ ਹਾਂ, ਪਰ ਘਰੇ ਜੇ ਬਣਾਈਏ ਤਾਂ ਮੈਂ ਬਹੁਤ ਰੇਅਰ ਹੁੰਦਾ ਕਿ ਮੈਂ ਖਾਵਾਂ। ਪਤਾ ਨਹੀਂ ਆਪਦਾ ਮਨ ਹੀ ਨਹੀਂ ਕਰਦਾ ਖਾਣ ਨੂੰ, ਐਂ ਲੱਗਦਾ ਮਸਾਂ ਮਸਾਂ weight loss ਕਰਿਆ ਵੀ ਹੈਲਦੀ ਚੀਜ਼ਾਂ ਖਾਈਏ। ਇੱਕ ਮੈਂ ਆਪਦਾ ਟਾਈਮ ਟੂ ਟਾਈਮ ਖਾਂਦੀ ਰਹਿੰਦੀ ਹਾਂ, ਫਿਰ ਉਸ ਕਰਕੇ ਮੈਨੂੰ ਕੋਈ ਇੰਨਾ ਐਂ ਹੁੰਦਾ ਨਹੀਂ ਵੀ ਮੈਂ ਚੀਜ਼ ਮੈਂ ਖਾਣੀ ਆ, ਕਿਉਂਕਿ ਸਿਸਟਮ ਆਪਦਾ ਫਿਰ ਨਾ ਉਸ ਤਰ੍ਹਾਂ ਦਾ ਹੀ ਬਣ ਜਾਂਦਾ ਜਿਵੇਂ ਆਪਾਂ ਰੂਟੀਨ ਆਪਾਂ ਬਣਾ ਲਈਏ। ਇਹ ਮੋਰਨਿੰਗ ਦੀ ਕਲਿੱਪ ਹੈ, ਸਵੇਰੇ ਮੈਂ ਫਰਿੱਜ ਸਾਫ਼ ਕੀਤਾ ਸੀ। ਫਰਿੱਜ ਵੀ ਪਤਾ ਕੀ, ਉਹੀ ਗੱਲ, ਚੀਜ਼ ਆਪਾਂ ਜਿੰਨੀ ਜ਼ਿਆਦਾ ਯੂਜ਼ ਕਰਦੇ, ਜਿੰਨੀ ਜ਼ਿਆਦਾ ਵਰਤੋਂ 'ਚ ਆਊਗੀ, ਓਨੀ ਉਹਨੇ ਗੰਦੀ ਹੋਣਾ, ਹੈ ਨਾ। ਜਿਵੇਂ ਹੁਣ ਗਰਮੀਆਂ ਦਾ ਟਾਈਮ ਆ ਤਾਂ ਫਰਿੱਜ ਸਵੇਰੇ ਸਵੇਰੇ ਬਹੁਤ ਜ਼ਿਆਦਾ ਖੁੱਲ੍ਹਦਾ। ਇੱਕ ਕੰਮ ਦਾ ਜ਼ੋਰ ਆ, ਜਿਵੇਂ ਖੇਤੀ ਦਾ ਜ਼ੋਰ ਆ ਨਾ, ਕਦੇ ਫਰਿੱਜ ਵਿੱਚ ਦੁੱਧ ਚੱਕ ਲਿਆ, ਕਦੇ ਰੱਖਤਾ, ਕਦੇ ਲੱਸੀ ਚੱਕ ਲਈ, ਰੱਖ ਲਈ।
ਕਦੇ ਕੁਛ ਚੱਕ ਲਿਆ, ਕਦੇ ਪਾਣੀ ਠੰਡਾ ਰੱਖਤਾ, ਕਦੇ ਕੱਢ ਲਿਆ, ਬਸ ਉਸ ਕਰਕੇ ਜ਼ਿਆਦਾ ਯੂਸ ਹੁੰਦਾ ਤਾਂ ਗੰਦਾ ਵੀ ਜਲਦੀ ਹੁੰਦਾ। ਅਤੇ ਫਿਰ ਮੈਂ ਕਿਹਾ ਚਲੋ ਸਾਫ਼ ਕਰ ਦਈਏ। ਉਹ ਜੇ ਫਰਿੱਜ ਸਾਫ਼ ਰਹੂਗਾ ਤਾਂ ਉਹਦੀ ਕੂਲਿੰਗ ਵੀ ਬਣੀ ਰਹੂਗੀ ਅਤੇ ਕਿਸੇ ਟਾਈਪ ਦੀ ਸਮੈਲ ਵੀ ਨਹੀਂ ਆਊਗੀ ਅਤੇ ਆਪ ਨੂੰ ਵੀ ਵਧੀਆ ਲੱਗੂਗਾ। ਇੱਕ ਫਰਿੱਜ ਵਿੱਚ ਜਦੋਂ ਆਪਾਂ ਭਾਂਡੇ ਰੱਖਦੇ ਹਾਂ ਨਾ, ਨੀਚੋਂ ਬੇਸ ਜ਼ਰੂਰ ਉਹਦਾ ਸਾਫ਼ ਕਰਕੇ ਰੱਖਿਆ ਕਰੀਏ, ਤਾਂ ਫਿਰ ਫਰਿੱਜ ਜਲਦੀ ਗੰਦਾ ਨਹੀਂ ਹੁੰਦਾ ਹੈਗਾ। ਮੈਨੂੰ ਤਾਂ ਇਹ ਆਦਤ ਹੈਗੀ, ਜਦੋਂ ਮੈਂ ਕੋਈ ਵੀ ਚੀਜ਼ ਫਰਿੱਜ ਵਿੱਚ ਰੱਖਦੀ ਹਾਂ, ਨੀਚੋਂ ਮੈਂ ਬੇਸ ਦੇਖ ਲੈਂਦੀ। ਕਈ ਵਾਰ ਸ਼ੈਲਫ 'ਤੇ ਆਪਾਂ ਚੀਜ਼ ਰੱਖੀ ਹੁੰਦੀ ਹੈ ਨਾ, ਸ਼ੈਲਫ 'ਤੇ ਕੋਈ ਆਟਾ ਖਿੰਡਿਆ ਹੁੰਦਾ ਜਾਂ ਕੁਛ ਹੋਰ ਡੁੱਲਿਆ ਹੁੰਦਾ, ਫਿਰ ਆਪਾਂ ਇੱਦਾਂ ਹੀ ਚੱਕ ਕੇ ਉਹਨੂੰ ਫਰਿੱਜ ਵਿੱਚ ਰੱਖ ਦਿੰਦੇ, ਪਰ ਨੀਚੇ ਉਹਦੇ ਬੇਸ 'ਤੇ ਫਿਰ ਉਹ ਚੀਜ਼ ਲੱਗ ਜਾਂਦੀ, ਗੰਦਾ ਹੁੰਦਾ, ਆਪਾਂ ਦੇਖਦੇ ਨਹੀਂ ਗੇ, ਫਿਰ ਉਹ ਫਰਿੱਜ ਗੰਦਾ ਹੋ ਜਾਂਦਾ। ਇਸ ਕਰਕੇ ਉਹਦਾ ਨੀਚੋਂ ਜ਼ਰੂਰ ਹਰ ਇੱਕ ਚੀਜ਼ ਦਾ ਬੇਸ ਸਾਫ਼ ਕਰਕੇ ਫਿਰ ਫਰਿੱਜ ਵਿੱਚ ਰੱਖਿਆ ਕਰੀਏ। ਇਸ ਤਰੀਕੇ ਨਾਲ ਵੀ ਫਰਿੱਜ ਆਪਣਾ ਸਾਫ਼ ਰਹਿੰਦਾ। ਅੱਜ ਮੈਂ ਕਿਹਾ ਚਲੋ ਫਰਿੱਜ ਸਾਫ਼ ਕਰਦਾ, ਗਰਮੀ ਵਿੱਚ ਜਲਦੀ ਕਰਨਾ ਪੈਂਦਾ। ਵੈਸੇ ਤਾਂ ਮੈਨੂੰ ਦਿਮਾਗ ਵਿੱਚ ਮੇਰੇ ਹੈ ਨਹੀਂ ਸੀ ਫਰਿੱਜ ਸਾਫ਼ ਕਰਨਾ, ਪਰ ਜਦ ਮੈਂ ਖੋਲ੍ਹਿਆ ਫਰਿੱਜ ਨਾ, ਫਿਰ ਮੈਨੂੰ ਲੱਗਿਆ ਵੀ ਸਾਫ਼ ਕਰਨਾ ਚਾਹੀਦਾ। ਨਾਲ ਤਾਂ ਕਈ ਵਾਰ ਕੋਈ ਐਕਸਟਰਾ ਚੀਜ਼ ਪਈ ਹੁੰਦੀ, ਕਾਫੀ ਭਾਂਡੇ ਫਰਿੱਜ ਵਿੱਚੋਂ ਐਕਸਟਰਾ ਨਿਕਲ ਜਾਂਦੇ ਨੇ, ਥੋੜ੍ਹੀ ਥੋੜ੍ਹੀ ਕੋਈ ਨਾ ਕੋਈ ਚੀਜ਼ ਪਈ ਹੁੰਦੀ ਹੈ, ਉਹ ਉਵੇਂ ਵੀ ਉਸ ਚੀਜ਼ਾਂ ਦੀ ਵੀ ਸਫਾਈ ਹੋ ਜਾਂਦੀ ਹੈ। ਬਾਕੀ ਫਰਿੱਜ ਨਾ ਅਸੀਂ ਚੇਂਜ ਕਰਨ ਦੀ ਸੋਚ ਰਹੇ ਹਾਂ, ਆਈ ਗਰਮੀ ਸੋਚ ਰਹੇ ਹਾਂ ਫਰਿੱਜ ਚੇਂਜ ਕਰਾਂਗੇ, ਚੇਂਜ ਕਰਾਂਗੇ, ਪਰ ਪਤਾ ਕੀ, ਇੱਕ ਐਂ ਬਿਨਾਂ ਗੱਲ ਤੋਂ ਚੀਜ਼ ਲਿਆਂਦੀ ਨਹੀਂ ਜਾਂਦੀ ਕਬੀਲਦਾਰੀਆਂ ਨੇ, ਹੈ ਨਾ। ਐਂ ਹੁੰਦਾ ਜਦ ਕਦੇ ਖੜ੍ਹਿਆ ਰੁਕਿਆ ਕੰਮ ਇਹਦੇ ਬਿਨਾਂ ਆਪਣਾ ਰੁਕ ਗਿਆ, ਉੱਦਾਂ ਹੀ ਨਵਾਂ ਲਿਆਵਾਂਗੇ। ਹਰ ਵਾਰੀ ਸੋਚ ਲੈਂਦੇ ਵੀ ਚਲੋ ਆਹ ਗਰਮੀ ਕੱਢ ਲਈਏ, ਅਗਲੀ ਗਰਮੀ ਸਹੀ, ਹੈ ਨਾ। ਅਤੇ ਜਦੋਂ ਸਮਾਨ ਦਾ ਭਰ ਜਾਂਦਾ, ਉਦੋਂ ਮੈਂ ਵੀ ਦਵਿੰਦਰ ਨੂੰ ਕਹਿ ਦਿੰਦੀ, ਆਏ ਹਾਏ ਫਰਿੱਜ ਦਾ ਤਾਂ ਬੁਰਾ ਹਾਲ ਹੋਇਆ ਪਿਆ, ਕੋਠੜੀ ਬਣੀ ਪਈ ਹੈ, ਮੈਨੂੰ ਤਾਂ ਕੁਛ ਨਹੀਂ ਲੱਭਦਾ ਉਰੇ, ਮੈਂ ਕੀ ਧਰਾਂ ਕੀ ਚੱਕਾਂ। ਫਿਰ ਮੈਨੂੰ ਕਹਿਣਗੇ ਕੋਈ ਨਾ ਲਿਆਵਾਂਗੇ, ਲਿਆਵਾਂਗੇ ਫਰਿੱਜ, ਕੋਈ ਨਾ ਨਵਾਂ ਲਿਆਵਾਂਗੇ। ਮੈਂ ਕਿਹਾ ਨਹੀਂ ਕੋਈ ਨਾ ਲਿਆਵਾਂਗੇ, ਮੈਂ ਕਿਹੜਾ ਕਹਿੰਦੀ ਅੱਜ ਹੀ ਲੈ ਕੇ ਆਓ, ਕੋਈ ਨਾ ਹਾਲੇ ਤਾਂ ਆਪਾਂ ਨੂੰ ਵਧੀਆ ਕੰਮ ਦੇਈ ਜਾਂਦਾ। ਉਹੀ ਗੱਲ ਹੈ, ਚੀਜ਼ ਨੂੰ ਨਾ ਇੱਦਾਂ ਧੱਕੇ ਨਾਲ ਘਰੋਂ ਕੱਢਿਆ ਨਹੀਂ ਜਾਂਦਾ ਹੁੰਦਾ ਗਾ। ਇੱਕ ਤਾਂ ਆਪਣਾ ਉਹਦਾ ਇੰਨੇ ਸਾਲ ਯੂਸ ਕਰਕੇ, ਇੰਨੇ ਸਾਲ ਉਹਨੂੰ ਵਰਤ ਕੇ ਆਪਣਾ ਊਂ ਹੀ ਪਿਆਰ ਜਿਹਾ ਪੈ ਜਾਂਦਾ ਉਹ ਚੀਜ਼ ਨਾਲ, ਉਹਨੂੰ ਦੂਰ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ। ਇਸ ਕਰਕੇ ਜਦ ਤੱਕ ਖਰਾਬ ਨਹੀਂ ਹੁੰਦਾ ਉਦੋਂ ਤੱਕ ਅਸੀਂ ਇਹਨੂੰ ਕੱਢਦੇ ਨਹੀਂ ਗੇ। ਅਤੇ ਇਹ ਹੈਗਾ ਕਿਚਨ ਦਾ ਕਾਊਂਟਰ ਟੋਪ। ਇੱਕ ਭੈਣ ਦਾ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਕਿਚਨ ਦੇ ਕਾਊਂਟਰ ਟੋਪ 'ਤੇ ਕੁਛ ਚੇਂਜ ਕੀਤਾ ਅਤੇ ਤੁਸੀਂ ਵੀਡੀਓ 'ਚ ਦਿਖਾਇਓ ਵੀ ਕੀ ਚੇਂਜ ਕੀਤਾ। ਆਹ ਮੈਂ ਕੋਰਨਰ ਥੋੜ੍ਹਾ ਜਿਹਾ ਚੇਂਜ ਕੀਤਾ, ਇਹਦੀ ਮੈਂ ਥੋੜ੍ਹੀ ਸ਼ੋਰਟ ਵੀਡੀਓ ਵੀ ਪਾਈ ਸੀਗੀ। ਇਹ ਕੋਰਨਰ ਮੈਂ ਚੇਂਜ ਕੀਤਾ। ਮੈਨੂੰ ਥੋੜ੍ਹੀ ਥੋੜ੍ਹੀ ਡੈਕੋਰੇਸ਼ਨ ਦਾ ਸ਼ੌਂਕ ਜਿਹਾ, ਮੈਨੂੰ ਐਂ ਹੁੰਦਾ ਮੇਰਾ ਨਾ ਜਿੱਥੇ ਮੈਂ ਕੰਮ ਕਰਾਂ ਉਹ ਏਰੀਆ ਸੋਹਣਾ ਹੋਵੇ, ਸਜਾਇਆ ਹੋਵੇ, ਸਾਫ਼ ਸੁਥਰਾ ਹੋਵੇ, ਫਿਰ ਉੱਥੇ ਕੰਮ ਕਰਨ ਨੂੰ ਜੀਅ ਲੱਗੂਗਾ। ਇਸ ਕਰਕੇ ਮੈਨੂੰ ਥੋੜ੍ਹਾ ਜਿਹਾ ਇਸ ਚੀਜ਼ ਦਾ ਸ਼ੌਂਕ ਵੀ ਆ ਅਤੇ ਸੋਹਣਾ ਵੀ ਲੱਗਦਾ ਹੈ ਨਾ। ਆਪਾਂ ਇੰਨੀ ਸੋਹਣੀ ਜਗ੍ਹਾ 'ਚ ਆਪਾਂ ਜਦੋਂ ਕੰਮ ਕਰਦੇ, ਕੰਮ ਕਰਨ ਨੂੰ ਫਿਰ ਦਿਲ ਕਰਦਾ। ਇਹ ਕੋਰਨਰ ਥੋੜ੍ਹਾ ਜਿਹਾ ਡੈਕੋਰੇਸ਼ਨ ਕੀਤੀ ਹੈ ਕੋਰਨਰ ਦੀ। ਗਾਂਧੀ ਜੀ ਦੇ ਚਾਰ ਬੰਦਰ ਹੈ ਨਾ, ਬੁਰਾ ਮਤ ਬੋਲੋ, ਬੁਰਾ ਮਤ ਸੋਚੋ, ਬੁਰਾ ਮਤ ਸੁਣੋ, ਬੁਰਾ ਮਤ ਦੇਖੋ। ਟਾਈਮ ਹੋ ਰਿਹਾ 7:15 ਦਾ, 7:15 ਹੀ ਹੋ ਗਏ, ਹਾਂ 7:10 ਹੋ ਗਏ। ਅਤੇ ਹੁਣ ਮੈਂ ਕਰਕੇ ਆਈ ਹਾਂ ਵੋਕ ਬਾਹਰੋਂ, ਪਲਾਂਟਸ ਨੂੰ ਪਾਣੀ ਦੇ ਕੇ ਆਈ ਹਾਂ। ਇਸ ਵੇਲੇ ਜਮਾਂ ਥੱਕ ਜਾਂਦੀ, ਮੇਰੀ ਬੱਸ ਹੋ ਜਾਂਦੀ ਹੈ ਇਸ ਵੇਲੇ। ਤਾਂ ਮੈਨੂੰ ਐਂ ਲੱਗੂ ਵੀ ਬਸ ਮੈਂ ਬੈੱਡ 'ਤੇ ਜਾ ਕੇ ਮੈਂ ਲੇਟ ਜਾਂ ਅਤੇ ਮੈਨੂੰ ਬਣੀ ਬਣਾਈ ਰੋਟੀ ਆ ਜੇ। ਸਾਰਾ ਕੁਛ ਸਮਾਨ ਤਿਆਰ ਹੁੰਦਾ, ਸਬਜ਼ੀ ਮੇਰੀ ਬਣੀ ਪਈ ਹੁੰਦੀ ਆ, ਆਟਾ ਗੁੰਨਿਆ ਪਿਆ ਹੁੰਦਾ, ਬਸ ਐਂ ਹੁੰਦਾ ਵੀ ਸਮਾਨ ਇਕੱਠਾ ਕਰਕੇ ਲਵੇ ਲਾ ਕੇ ਸਾਰੀ ਰੋਟੀ ਬਣਾਉਣੀ, ਫੁਲਕਾ ਬਣਾਉਣਾ, ਸੈਲਡ ਵਗੈਰਾ ਕੱਟਣਾ ਹੈ ਨਾ, ਕੋਈ ਦਹੀਂ ਬੂੰਦੀ ਪਾਉਣੀ, ਰੋਟੀ ਫੜਾਉਣੀ ਦਵਿੰਦਰ ਨੂੰ, ਬਸ ਇੰਨਾ ਕੁ ਕੰਮ ਹੁੰਦਾ ਗਾ। ਪਰ ਮੇਰੀ ਬਿਲਕੁਲ ਹਿੰਮਤ ਹਾਰ ਜਾਂਦੀ ਹੈ ਇਸ ਵੇਲੇ, ਤਾਂ ਮੈਨੂੰ ਐਂ ਲੱਗਦਾ ਵੀ ਕੁਛ ਨਾ ਕਰਨਾ, ਬਸ ਮੈਂ ਲੇਟ ਜਾਣਾ, ਮੈਂ ਖਾਵਾਂ ਨਾ ਮੈਂ ਪਕਾਵਾਂ, ਵੀ ਖਾਣ ਕਣੀ ਵੀ ਸਾਰ ਲੂੰਗੀ, ਇੰਨੀ ਹਿੰਮਤ ਹਾਰ ਜਾਂਦੀ, ਥੱਕ ਜਾਂਦੇ ਬਿਲਕੁਲ ਹੀ। ਅਤੇ ਹੁਣ ਜਾਂਦੀ ਹਾਂ ਕਿਚਨ ਵਿੱਚ ਥੋੜ੍ਹੀ ਜਿਹੀ ਹਵਾ ਲੈ ਕੇ, ਪਾਣੀ ਦਾ ਗਲਾਸ ਪੀਤਾ, ਹੁਣ ਮੈਂ ਥੋੜ੍ਹੀ ਜਿਹੀ ਹਵਾ ਲੈ ਕੇ ਫਿਰ ਮੈਂ ਕਿਚਨ 'ਚ ਆ ਕੇ ਭਾਂਡੇ ਵਗੈਰਾ ਚੱਕਦੀ ਹਾਂ, ਸੈਲਡ ਕੱਟਦੀ ਹਾਂ, ਹੈ ਨਾ, ਕੋਈ ਚੱਕਲਾ ਵੇਲਣਾ ਲਵੇ ਲਾਉਂਦੀ ਹਾਂ। ਚਲੋ ਇੰਨੇ ਫਿਰ ਰੋਟੀ ਦਾ ਟਾਈਮ ਹੋ ਜੂ, ਮੈਂ ਆਪਦਾ ਡਿਨਰ ਕਰਦੀ ਹਾਂ। ਅੱਜ ਮੈਂ ਸਬਜ਼ੀ ਬਣਾਈ ਆ ਮਟਰ ਪਨੀਰ ਦੀ, ਵੈਸੇ ਸਵੇਰ ਵਾਲੀ ਥੋੜ੍ਹੀ ਮੇਰੇ ਕੋਲ ਦਾਲ ਵੀ ਪਈ ਸੀਗੀ ਅਤੇ ਨਾਲ ਮੈਂ ਮਟਰ ਪਨੀਰ ਬਣਾ ਲਿਆ। ਮੈਂ ਚਲੋ ਫਿਰ ਦੋ ਸਬਜ਼ੀਆਂ ਹੋ ਜਾਣਗੀਆਂ। ਦਾਲ ਮੈਨੂੰ ਐਂ ਲੱਗਦਾ ਸੀ ਵੀ ਦਾਲ ਜਿਵੇਂ ਥੋੜ੍ਹੀ ਆ, ਦਾਲ ਨਾਲ ਸਰਨਾ ਨੀਗਾ, ਫਿਰ ਮੈਂ ਮਟਰ ਪਨੀਰ ਬਣਾ ਲਿਆ। ਮਟਰ ਮੇਰੇ ਕੋਲ ਫਰੋਜ਼ਨ ਪਏ ਸੀ, ਫਰੀਜ਼ ਕਰੇ ਹੋਏ ਮਟਰ ਤਾਂ ਕੰਮ ਆ ਜਾਂਦਾ ਆਪਣਾ, ਆਪਾਂ ਕਿਸੇ ਵੀ ਰੈਸਪੀ 'ਚ ਯੂਜ਼ ਕਰ ਲੈਂਦੇ। ਹੁਣ ਜਿਵੇਂ ਮੈਂ ਤਾਂ ਬਣਾਉਣੀ ਰਹਿੰਦੀ ਖਿਚੜੀ, ਕੀਨੂਆ, ਹੈ ਨਾ, ਤਾਂ ਉਹਦੇ ਵਿੱਚ ਵੀ ਆਪਾਂ ਪਾ ਸਕਦੇ ਹਾਂ। ਪੁਲਾਓ ਵਿੱਚ ਰਾਈਸ ਬਣਾਉਂਦੇ ਹਾਂ, ਸਬਜ਼ੀਆਂ ਵਾਲੇ ਚਾਵਲ, ਉਹਦੇ ਵਿੱਚ ਪਾ ਲਓ, ਸਬਜ਼ੀ ਬਣਾ ਲਓ। ਫਰੀਜ਼ ਕਰਕੇ ਰੱਖੇ ਹੋਣ ਮਟਰ ਤਾਂ ਵਧੀਆ ਆਪਣੇ ਕੰਮ ਆ ਜਾਂਦੇ ਨੇ, ਇਹ ਨਹੀਂ ਹੈਗਾ ਬਾਜ਼ਾਰ 'ਚ ਭੱਜਣਾ ਪਊਗਾ। ਥੋੜ੍ਹੀ ਹਵਾ ਲੈ ਲਾ, ਫਿਰ ਮੈਂ ਜਾਂਦੀ ਹਾਂ ਕਿਚਨ ਵਿੱਚ। ਔਰ ਇਹ ਹੈਗਾ ਮੇਰਾ ਅੱਜ ਦਾ ਡਿਨਰ। ਡਿਨਰ 'ਚ ਮੈਂ ਲੈ ਰਹੀ ਹਾਂ ਮਟਰ ਪਨੀਰ। ਮਟਰ ਪਨੀਰ ਸਬਜ਼ੀ ਬਣਾਈ ਸੀ, ਮੈਂ ਕਿਹਾ ਚਲੋ ਮੈਂ ਇਹੀ ਲੈ ਲੈਂਦੀ ਹਾਂ ਨਾ। ਸੈਲਡ ਹੋ ਗਿਆ, ਨਾਲ ਦਹੀਂ ਹੋ ਗਈ। ਦਹੀਂ ਮੈਂ ਬਹੁਤ ਛੋਟੀ ਕੌਲੀ 'ਚ ਲੈਂਦੀ ਹੁੰਦੀ ਹਾਂ ਤਾਂ ਕਿ ਜ਼ਿਆਦਾ ਨਾ ਮੇਰੇ ਤੋਂ ਖਾਧੀ ਜਾਵੇ। ਬ੍ਰੇਕਫਾਸਟ ਵਿੱਚ ਮੈਂ ਜ਼ਿਆਦਾ ਲੈ ਲੈਂਦੀ ਹਾਂ ਅਤੇ ਡਿਨਰ ਵਿੱਚ ਮੈਂ ਬਹੁਤ ਘੱਟ ਲੈਂਦੀ ਹੁੰਦੀ ਹਾਂ ਦਹੀਂ। ਹਾਂ, ਲੈ ਸਕਦੇ ਹਾਂ ਦਹੀਂ, ਜੇ ਆਪਣੀ ਬੋਡੀ ਨੂੰ ਸੂਟ ਕਰਦੀ ਆਪਾਂ ਲੈ ਸਕਦੇ ਹਾਂ। ਕਈ ਕਹਿੰਦੇ ਰਾਤ ਨੂੰ ਦਹੀਂ ਨਹੀਂ ਖਾਣੀ, ਪਰ ਨਹੀਂ, ਜੇ ਤੁਹਾਡੀ ਬੋਡੀ ਨੂੰ ਸੂਟ ਕਰਦੀ ਹੈ ਤਾਂ ਖਾਓ, ਜੇ ਤੁਹਾਡੀ ਬੋਡੀ ਨੂੰ ਸੂਟ ਨਹੀਂ ਕਰਦੀ ਰਾਤ ਨੂੰ ਫਿਰ ਨਾ ਖਾਓ, ਹੈ ਨਾ। ਪਰ ਇਹ ਨਾ ਦੇਖੋ ਕਿ ਉਹ ਦਹੀਂ ਨਹੀਂ ਖਾਂਦਾ, ਉਹਨੇ ਆਹ ਚੀਜ਼ ਨਹੀਂ ਖਾਧੀ ਰਾਤ ਨੂੰ, ਉਹ ਆਹ ਖਾਂਦਾ ਨਹੀਂ। ਆਪਣੀ ਆਪਣੀ ਬੋਡੀ ਹੁੰਦੀ ਆ। ਜਿਹੜੀ ਚੀਜ਼ ਤੁਹਾਨੂੰ ਸਿਖਾਉਂਦੀ ਹੈ, ਜਿਹੜੀ ਚੀਜ਼ ਤੁਹਾਡੀ ਬੋਡੀ ਨੂੰ ਸੂਟ ਕਰ ਜਾਂਦੀ ਹੈ, ਤੁਹਾਨੂੰ ਪ੍ਰੋਬਲਮ ਨਹੀਂ ਹੁੰਦੀ, ਉਹ ਤੁਸੀਂ ਖਾ ਸਕਦੇ ਹੋ। ਜਿਹੜੀ ਚੀਜ਼ ਤੁਹਾਨੂੰ ਪ੍ਰੋਬਲਮ ਦਿੰਦੀ ਹੈ, ਉਹ ਤੁਸੀਂ ਨਾ ਖਾਓ। ਮੈਨੂੰ ਸੂਟ ਕਰਦੇ ਦਹੀਂ, ਚਾਹੇ ਮੈਂ ਤਿੰਨੇ ਟਾਈਮ ਖਾ ਲਾਂ, ਅਤੇ ਇਸ ਕਰਕੇ ਮੈਂ ਖਾ ਲੈਂਦੀ ਹੁੰਦੀ ਹਾਂ। ਪਰ ਮੈਂ ਰਾਤ ਨੂੰ ਥੋੜ੍ਹੀ ਖਾਂਦੀ ਹਾਂ, ਬਹੁਤ ਛੋਟੀ ਜਿਹੀ ਕੌਲੀ ਵਿੱਚ ਪਾਉਂਦੀ ਹੁੰਦੀ ਹਾਂ ਤਾਂ ਕਿ ਮੈਨੂੰ ਐਂ ਲੱਗੇ ਵੀ ਹਾਂ ਮੇਰੀ ਕੌਲੀ ਭਰੀ ਹੋਈ ਹੈ। ਦਹੀਂ ਮੈਨੂੰ ਬਹੁਤ ਪਸੰਦ ਹੈ। ਇਹ ਸੀ ਹੁਣ ਸੀ ਡਿਨਰ ਤੋਂ ਬਾਅਦ ਦਾ ਟਾਈਮ, ਰਾਤ ਦਾ ਡਿਨਰ ਹੋ ਗਿਆ ਸੀਗਾ, ਭਾਂਡਿਆਂ ਦੀ ਚੱਕਤਰ ਹੋ ਗਈ ਸੀ ਅਤੇ ਮੈਂ ਬਣਾ ਰਹੀ ਸੀ ਰਸਨਾ। ਰਸਨਾ ਮੈਂ ਨਾ ਉਹ ਤਿੰਨ ਡੱਬੀਆਂ ਇਕੱਠੀਆਂ ਬਣਾਉਂਗੀ, ਉਸ ਵਾਸਤੇ ਚੀਨੀ ਜ਼ਿਆਦਾ ਚਾਹੀਦੀ ਸੀ। ਫਿਰ ਮੈਂ ਚੀਨੀ ਪਹਿਲਾਂ ਮੈਂ ਉਹ ਨਾਪੀ ਸਾਰੀ, ਨਾਪ ਕੇ ਫਿਰ ਮੈਂ ਉਹ ਚੀਨੀ ਪੀਸ ਲਈ ਤਾਂ ਕਿ ਉਹ ਜਲਦੀ ਮਿਕਸ ਹੋ ਜੇ। ਉਹਦੇ ਵਿੱਚ ਜਿੰਨਾ ਪਾਣੀ ਪਾਉਣਾ ਸੀ ਪਾਣੀ ਪਾਇਆ ਚੀਨੀ ਵਿੱਚ। ਤਿੰਨ ਡੱਬੀਆਂ ਇਕੱਠੀਆਂ ਬਣਾ ਕੇ ਰੱਖੋ, ਕਿਉਂਕਿ ਖੇਤ ਨਾ ਫਿਰ ਰੋਜ਼ ਸ਼ਾਮ ਨੂੰ ਠੰਡਾ ਪਾਣੀ ਚਾਹੀਦਾ ਹੁੰਦਾ, ਮਿੱਠਾ ਪਾਣੀ, ਠੰਡਾ ਪਾਣੀ। ਜਿਵੇਂ ਕਦੇ ਰੂਹ ਅਫਜ਼ਾ ਚਲਾ ਗਿਆ, ਕਦੇ ਨਿੰਬੂ ਚਲਾ ਗਿਆ, ਨਿੰਬੂ ਪਾਣੀ, ਕਦੇ ਰਸਨਾ, ਹੈ ਨਾ। ਕਈ ਵਾਰ ਤਾਂ ਨਿੰਬੂ ਖਤਮ ਹੋਏ ਹੁੰਦੇ ਨੇ, ਕਿਹੜਾ ਸ਼ਹਿਰ ਆ ਵੀ ਆਪਾਂ ਭੱਜ ਕੇ ਫੜ ਲਾਂਗੇ। ਅਤੇ ਇਸ ਕਰਕੇ ਕੁਛ ਨਾ ਕੁਛ ਆਪਸ਼ਨਸ ਰੱਖਣੀਆਂ ਪੈਂਦੀਆਂ ਨੇ। ਉਸ ਕਰਕੇ ਫਿਰ ਮੈਂ ਕਿਹਾ ਚਲ ਅੱਜ ਮੈਂ ਤਿੰਨ ਡੱਬੀਆਂ ਇਕੱਠੀਆਂ ਬਣਾ ਕੇ ਰੱਖ ਲੈਂਦੀ ਹਾਂ। ਇੱਕ ਡੱਬੀ ਬਣਾਉਣੇ ਫਿਰ 2 ਦਿਨਾਂ 'ਚ ਖਤਮ, ਕਿਉਂਕਿ ਵੱਡੀ ਕੇਨੀ ਭਰ ਕੇ ਪਾਣੀ ਦੀ ਜਾਂਦੀ। ਕਈ ਵਾਰ ਤਾਂ ਕੋਈ ਦਿਹਾੜੀਆ ਹੋ ਗਿਆ, ਕੋਈ ਕੋਲ ਹੋਰ ਬੰਦਾ ਹੋ ਗਿਆ, ਫਿਰ ਖੇਤ ਚੀਜ਼ ਵੱਧ ਭੇਜਣੀ ਪੈਂਦੀ ਹੈ। ਉਸ ਕਰਕੇ ਫਿਰ ਅੱਜ ਮੈਂ ਕਾਫੀ ਜ਼ਿਆਦਾ ਕੁਆਂਟਿਟੀ ਵਿੱਚ ਮੈਂ ਕਿਹਾ ਇਕੱਠਾ ਹੀ ਬਣਾ ਕੇ ਰੱਖ ਲੈਂਦੇ ਰੋਜ਼ ਰੋਜ਼ ਨਾਲੋਂ। ਔਰ ਮੈਨੂੰ ਐਂ ਸੀ ਮੈਂ ਹੁਣ ਰਾਤ ਨੂੰ ਇਹ ਬਣਾ ਕੇ ਰੱਖ ਲਾਂ, ਜੇ ਸਵੇਰੇ ਬਣਾਉਂਗੀ ਸੀ, ਕਿਉਂਕਿ ਸਵੇਰੇ ਤੱਕ ਕਿਚਨ ਦੇ ਕੰਮ ਹੋਰ ਵੀ ਬਹੁਤ ਸ਼ੁਰੂ ਹੋ ਜਾਂਦੇ ਨੇ, ਭਾਂਡਿਆਂ ਦਾ ਖਲਾਰਾ ਹੋਰ ਬਹੁਤ ਪੈ ਜਾਂਦਾ। ਇਸ ਕਰਕੇ ਹੁਣੇ ਕੰਮ ਖਤਮ ਕਰਤਾ। ਫਿਰ ਮੈਨੂੰ ਐਂ ਸੀ ਵੀ ਚੱਲ ਸਵੇਰੇ ਵੀ ਬਣਾਉਣਾ, ਹੁਣ ਵੀ ਬਣਾਉਣਾ, ਅਤੇ ਇਹਨਾਂ ਨੂੰ ਮੈਂ ਬਣਾ ਕੇ ਬੋਟਲਸ ਫਿਲ ਕਰਕੇ ਇਹ ਕੰਮ ਮੈਂ ਹੁਣੇ ਕਰ ਦਾਂ। ਇੱਕ ਤਾਂ ਕੰਮ ਇਹ ਮਿੱਠੇ ਵਾਲਾ ਹੁੰਦਾ, ਜੇ ਆਪਾਂ ਇਹਨੂੰ ਜ਼ਿਆਦਾ ਟਾਈਮ ਇਹਨੂੰ ਖੰਡਿਆਈ ਰੱਖਾਂਗੇ ਉਹ ਮੱਖੀਆਂ ਆ ਜਾਂਦੀਆਂ ਨੇ ਮਿੱਠੇ 'ਤੇ। ਅਤੇ ਮੈਂ ਕਿਹਾ ਹੁਣ ਚੱਲ ਕਿਚਨ ਦਾ ਕੰਮ ਖਤਮ ਹੋ ਗਿਆ ਅਤੇ ਹੁਣ ਮੈਂ ਆਪਦਾ ਇਹ ਕੰਮ ਖਤਮ ਕਰਕੇ ਇਹ ਰੱਖ ਦਿੰਦੀ ਹਾਂ।
ਜਿਵੇਂ ਇਹਦੇ ਵਿੱਚ ਪਾਊਚ ਦਿੱਤੇ ਹੁੰਦੇ ਨੇ ਬਸ, ਹੈ ਨਾ, ਇੱਕ ਲਿਕੁਇਡ ਹੁੰਦਾ, ਇੱਕ ਪਾਊਡਰ ਹੁੰਦਾ, ਉਹ ਇਹਦੇ ਵਿੱਚ ਪਾ ਕੇ ਮਿਕਸ ਕਰ ਦਾਂਗੇ। ਪਹਿਲਾਂ ਚੀਨੀ ਮਿਕਸ ਕਰੀ, ਫਿਰ ਪਾਊਚ ਮਿਕਸ ਕਰੇ। ਅਤੇ ਮਿਕਸ ਕਰਨ ਤੋਂ ਬਾਅਦ ਇਹਨੂੰ ਮੈਂ ਪੁਣ ਲਿਆ ਸੀਗਾ। ਪੁਣ ਕੇ ਉਸ ਤੋਂ ਬਾਅਦ ਫਿਰ ਬੋਟਲਸ 'ਚ ਇਹ ਫਿਲ ਕਰ ਦਿੰਦੇ ਹਾਂ ਅਤੇ ਫਿਲ ਕਰਕੇ ਇਹਨੂੰ ਰੱਖ ਲਾਂਗੇ। ਜਦੋਂ ਬਣਾਉਣਾ ਹੋਊਗਾ ਫਿਰ ਚੀਨੀ ਦੁਬਾਰਾ ਘੋਲਣ ਦੀ ਲੋੜ ਨਹੀਂ, ਬਸ ਇਕੱਲਾ ਹੀ ਤੁਸੀਂ ਰਸਨਾ ਪਾਓ ਅਤੇ ਇਹਦੇ ਵਿੱਚ ਪਾਣੀ ਪਾਓ ਅਤੇ ਬਣ ਜਾਂਦਾ, ਫਟਾਫਟ ਬਣ ਜਾਂਦਾ। ਬਹੁਤ ਕੁਇਕ ਆਪਸ਼ਨ ਵੀ ਇਹ ਹੈ ਨਾ। ਗਰਮੀਆਂ 'ਚ ਨਾ ਸਿਰਫ ਇਹ ਮਿੱਠੇ ਪਾਣੀ 'ਤੇ ਚੀਨੀ ਬਹੁਤ ਬਹੁਤ ਜ਼ਿਆਦਾ ਚੀਨੀ ਲੱਗਦੀ ਹੈ। ਨਹੀਂ ਘਰੇ ਤਾਂ ਸਾਡੇ ਕਿੱਲੋ ਚੀਨੀ ਮਹੀਨੇ 'ਚ ਮਸਾਂ ਲੱਗਦੀ ਹੋਊਗੀ, ਮਸਾਂ ਕਿੱਲੋ ਕੁ ਚੀਨੀ। ਅਤੇ ਬਸ ਇਹ ਪਾਣੀ 'ਚ ਜ਼ਿਆਦਾ ਚੀਨੀ ਲੱਗਦੀ ਹੈ। ਚਲੋ ਇਹ ਗਰਮੀ ਗਰਮੀ ਦਾ ਟਾਈਮ ਹੀ ਹੁੰਦਾ। ਸੋ ਹੁਣ ਕਰਦੇ video the and. Hopes ਤੁਹਾਨੂੰ ਅੱਜ ਵਾਲੀ ਵੀਡੀਓ ਥੋੜ੍ਹੀ ਜਿਹੀ ਵੀ ਅੱਛੀ ਲੱਗੀ ਹੋਊਗੀ। ਥੋੜ੍ਹੀ ਜਿਹੀ ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।